ਕੁਛ ਗਲਤ ਸੰਗਤ ਚ ਪੈ ਜਾਂਦਾ ਬੰਦਾ, ਫਿਰ ਲੜਾਈਆਂ ਝਗੜੇ ਜੀ, ਮਤਲਬ ਬਹੁਤ ਮੈਂ ਪੈਸਾ ਵੀ ਘਰਦਿਆਂ ਦਾ ਖਰਾਬ ਕੀਤਾ, ਉਹਨਾਂ ਨੂੰ ਦੁੱਖ ਵੀ ਦਿੱਤੇ। ਅੱਜ ਪਛਤਾਉਣਾ ਕਿਉਂਕਿ ਜਿਹੜੀ ਉਮਰ ਦੇ ਮੈਂ ਮੋੜ ਤੇ ਆ, ਹੁਣ ਮੈਨੂੰ ਐਂ ਲੱਗਦਾ ਵੀ ਕਾਸ਼ ਮੈਂ ਨਾ ਕਰਦਾ ਇਹ ਸਾਰਾ ਕੁਝ। ਫਿਰ ਮੈਂ ਪੈਸੇ ਪੂਸੇ ਵਿਆਜ ਬੂਜ ਤੇ ਲੈ ਕੇ ਇੱਧਰ ਉੱਧਰ ਫੜ ਕੇ ਆ ਥੋੜੇ ਜਿਹੇ ਪੈਸਿਆਂ ਨਾਲ ਆ ਕੰਮ ਸਟਾਰਟ ਕੀਤਾ। ਪਰ ਪਰਮਾਤਮਾ ਦਾ ਸ਼ੁਕਰ ਹੈ, ਮਿਹਨਤ ਕਰਨ ਦਾ ਸਵਾਲ ਵੱਖਰਾ ਹੈ। 100 ਵੀ ਕਮਾਉਣਾ ਨੇ ਮੈਨੂੰ ਐਂ ਲੱਗਦਾ 1000।
ਨਾ ਕਿਸੇ ਨੇ ਆਏ ਨਹੀਂ ਆ ਕੇ ਆਖਿਆ ਯਾਰ ਇਹ ਕੀ ਇਹੋ ਜਿਹਾ ਕੰਮ ਕਰ ਲਿਆ, ਤੂੰ ਤਾਂ ਬਦਮਾਸ਼ੀ ਕਰਦਾ ਸੀ ਉਦੋਂ ਤੇ ਹੁਣ ਇਹੋ ਜਿਹੇ ਕੰਮਾਂ 'ਚ।
ਉਹ ਬਦਮਾਸ਼ ਤੱਕ ਵੀ ਆ ਕੇ ਐਂ ਕਹਿੰਦੇ ਆ ਜੀ ਵੀ ਬਹੁਤ ਵਧੀਆ ਵੀ ਤੂੰ ਤਾਂ ਬਸ ਇੱਥੇ ਲੱਗਿਆ ਰਹੇ। ਉਹ ਅਸਲ ਦੇ ਵਿੱਚ ਨਾ 90% ਜਿਹੜੇ ਬਦਨਾਮ ਹੋ ਜਾਂਦੇ ਆ ਜਾਂ ਲੜਾਈਆਂ ਝਗੜੇ ਵਾਲੇ, ਉਹ ਨਿਕਲਣਾ ਤਾਂ ਚਾਹੁੰਦੇ ਉਸ ਚੀਜ਼ ਚੋਂ, ਪਰ ਉਹਨਾਂ ਨੂੰ ਨਾ ਅੰਦਰ ਉਹੀ ਗੱਲ ਵੀ ਮੈਂਟੈਲਿਟੀ ਉਹਨਾਂ ਦੀ ਇਹੋ ਜਿਹੀ ਬਣ ਜਾਂਦੀ ਵੀ ਯਾਰ ਮੈਨੂੰ ਫਲਾਨਾ ਕਹੂਗਾ ਤੂੰ ਰੇਹੜੀ ਲਾ ਲਈ, ਤੂੰ ਆਟੋ ਚਲਾ ਲਿਆ, ਤੂੰ ਆਹ ਛੋਟਾ ਕੰਮ ਕਰਨ ਲੱਗ ਗਿਆ। ਉਹ ਬਸ ਇਸੇ ਚੀਜ਼ ਤੋਂ ਡਰ ਕੇ ਨਹੀਂ ਨਿਕਲਦੇ। ਮਤਲਬ ਮੈਂ ਕਹਿੰਦਾ ਵੀ ਇਹੋ ਜਿਹਾ ਜੀਵਨ ਸਾਥੀ ਪ੍ਰਮਾਤਮਾ ਨਾ ਹਰ ਇੱਕ ਨੂੰ ਦੇਵੇ ਜੋ ਸਮਝਦੀ ਅੱਜ ਵੀ ਮੇਰੇ ਨਾਲ ਖੜੀ ਹੈ ਜੀ, ਮੇਰੇ ਨਾਲ ਕੰਮ ਕਰਾਉਂਦੀ ਹੈ, ਘਰੇ ਸਾਰਾ ਕੰਮ ਕਰਦੀ ਹੈ। ਮੇਰੀ ਬੱਚੀ ਥੋੜੀ ਮਤਲਬ ਸਪੈਸ਼ਲ ਚਾਈਲਡ ਹੈ, ਉਹਨੂੰ ਵੀ ਸਾਂਭਦੀ ਹੈ। ਮੈਨੂੰ ਲੱਗਦਾ ਵੀ 24 ਘੰਟੇ 'ਚ 2-4 ਘੰਟੇ ਸ਼ਾਇਦ ਇਹਦੇ ਹਿੱਸੇ ਰੈਸਟ ਆਉਂਦੀ ਹੈ, ਨਹੀਂ ਤਾਂ ਅਦਰਵਾਈਜ਼ ਨਹੀਂ ਆਉਂਦੀ। ਪਰ ਉਹ ਧੰਨ ਹੈ, ਮੇਰੇ ਤੋਂ ਵੀ 1000 ਗੁਣਾ ਚੰਗੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਅਸੀਂ ਤੁਹਾਨੂੰ ਅੱਜ ਅਜਿਹੀ ਕਹਾਣੀ ਸੁਣਾਵਾਂਗੇ ਕਿ ਜਿਹੜੇ ਵਿਅਕਤੀ ਕਈ ਵਾਰ ਗਲਤ ਕੰਮਾਂ ਵਿੱਚ ਪੈ ਜਾਂਦੇ ਆ, ਪਰ ਉਹ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਨਸੀਹਤ ਜ਼ਰੂਰ ਦਿੰਦੇ ਆ ਕਿ ਇਹਨਾਂ ਕੰਮਾਂ ਵਿੱਚ ਕੁਝ ਨਹੀਂ ਪਿਆਗਾ, ਕਿਉਂਕਿ ਇੱਕ ਨੌਜਵਾਨ ਹੈ ਜਿਹੜਾ ਉਹ ਆਪਣੀ ਜਵਾਨੀ ਵਿੱਚ ਕਿਸੇ ਗਲਤ ਕੰਮਾਂ ਵਿੱਚ ਪੈ ਗਿਆ ਸੀ, ਜਦ ਕਿ ਸਭ ਕੁਝ ਸੀਗਾ ਪਰ ਉਦੋਂ ਸਮਾਂ ਨਹੀਂ ਸਾਂਭ ਸਕਿਆ, ਨਾ ਜਾਇਦਾਦ ਪੈਸਾ ਸਾਂਭ ਸਕਿਆ, ਤਾਂ ਉਹਦੇ ਹਾਲਾਤ ਇਹ ਜਿਹੇ ਬਣ ਗਏ ਕਿ ਉਸ ਨੂੰ ਆਟੋ ਵੀ ਚਲਾਉਣਾ ਪਿਆ ਅਤੇ ਉਸ ਤੋਂ ਬਾਅਦ ਜਿਹੜੀ ਰੇਹੜੀ ਵੀ ਲਾਉਣੀ ਪਈ। ਪਰ ਉਹ ਅੱਜ ਕੱਲ੍ਹ ਦੀ ਪੀੜ੍ਹੀ ਲਈ ਇੱਕ ਚਾਨਣ ਮਨਾਰਾ ਵੀ ਬਣ ਗਿਆ ਗਾ, ਕਿਉਂਕਿ ਉਹ ਹੱਥੀਂ ਕਿਰਤ ਕਰਦਾ ਹੈ। ਤੁਹਾਨੂੰ ਦਿਖਾ ਦਈਏ ਕਿ ਇਹ ਵੀਰ ਹੈਗਾ ਜਿਹੜਾ ਸਰਾਂ ਦੇਸੀ ਫੂਡ ਦੇ ਨਾਂ ਤੇ ਜਿਹੜੇ ਇਹਨਾਂ ਨੇ ਆਟੋ ਤੇ ਹੀ ਆਪਣਾ ਇੱਕ ਰੈਸਟੋਰੈਂਟ ਬਣਾਇਆ, ਕਹਿ ਲਈਏ ਆਪਣੀ ਦੁਕਾਨਦਾਰੀ ਚਲਾਈ ਹੈਗੀ। ਇਹ ਥਰਮਲ ਤੇ ਝੀਲਾਂ ਕੋਲੇ ਤੁਹਾਨੂੰ ਦਿਖਾ ਦਈਏ ਕਿ ਇਹ ਝੀਲਾਂ ਹੈਗੀਆਂ ਤੇ ਇੱਧਰ ਥਰਮਲ ਹੈਗਾ। ਇੱਥੇ ਇਹਨਾਂ ਵੱਲੋਂ ਜਿਹੜੇ ਦੋਨੇ ਪਤੀ ਪਤਨੀ ਆ ਜਿਹੜੇ ਉਹ ਆਪਣਾ ਇੱਥੇ ਕੰਮ ਕਰਦੇ ਹੈਗੇ, ਕਿਉਂਕਿ ਇਹਨਾਂ ਵੱਲੋਂ ਜਿਹੜਾ ਬਰਗਰ ਆ ਜਾਂ Fast Food ਦਾ ਜਿਹੜਾ ਉੱਥੇ ਇੱਥੇ ਕੰਮ ਚ ਆਇਆ ਜਾਂਦਾ ਹੈਗਾ। ਇੱਥੇ ਆਪ ਜਿਹੜਾ ਬਾਲ ਬੱਚੇ ਜਾਂ ਕਹਿ ਲਈਏ ਆਪਣਾ ਘਰ ਚਲਾਉਂਦੇ ਹੈਗੇ। ਤੇ ਕਹਿ ਦਈਏ ਕਿ ਜੇ ਵੀਰ ਵੱਲੋਂ ਉਸ ਸਮੇਂ ਆਪਣਾ ਸਮਾਂ ਸਾਂਭਿਆ ਜਾਂਦਾ ਤਾਂ ਇਹ ਸ਼ਾਇਦ ਨਾ ਲਾਉਣੀ ਪਈ। ਪਰ ਅਸੀਂ ਇਹ ਵੀ ਕਹਿੰਦੇ ਹਾਂ ਕਿ ਕੰਮ ਕੋਈ ਵੀ ਛੋਟਾ ਨਹੀਂ ਹੁੰਦਾ ਤੇ ਕੋਈ ਵੱਡਾ ਨਹੀਂ ਹੁੰਦਾ। ਜਿਵੇਂ ਗੁਰਦਾਸ ਮਾਨ ਨੇ ਕਿਹਾ ਸੀਗਾ, ਰੋਟੀ ਹੱਕ ਦੀ ਖਾਈਏ ਜੀ ਭਾਵੇਂ ਬੂਟ ਪਾਲਸ਼ਾ ਕਰੀਏ। ਕੰਮ ਕੋਈ ਮਾੜਾ ਨਹੀਂ, ਕੋਈ ਚੰਗਾ ਨਹੀਂਗਾ, ਸਾਰੇ ਹੀ ਚੰਗੇ ਹੈਗੇ। ਪਰ ਇਸ ਵੀਰ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਵੀ ਪਹਿਲਾਂ ਕੀ ਕਾਰਨ ਸੀਗਾ, ਕਿਹੋ ਜਿਹੇ ਕੰਮਾਂ 'ਚ ਪੈ ਗਏ ਸੀਗੇ। ਆਪਾਂ ਵੀਰ ਤੋਂ ਜ਼ਬਾਨੀ ਸੁਣ ਦਿਆਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਦੱਸੋ ਵੀ ਹੋਰ ਪਰਿਵਾਰ ਸਭ ਠੀਕ ਠਾਕ ਹੈ?
ਹਾਂਜੀ, ਬਹੁਤ ਵਧੀਆ ਜੀ।
ਕੰਮ ਕਿਵੇਂ ਚੱਲ ਰਿਹਾ?
ਕੰਮ ਵਧੀਆ ਜੀ, ਦੋ ਵਕਤ ਦੀ ਰੋਟੀ ਵਧੀਆ ਮਿਲ ਰਹੀ ਹੈ।
ਜੇ ਮੈਨੂੰ ਇਹ ਪਤਾ ਲੱਗਿਆ ਵੀ ਤੁਹਾਡੇ ਫਾਦਰ ਵੀ ਸਰਕਾਰੀ ਜੌਬ ਕਰਦੇ ਸੀਗੇ, ਤੁਸੀਂ ਵੀ ਐਸ਼ ਪ੍ਰਸਤੀ ਬੜੀ ਕੀਤੀ ਹੈਗੀ, ਬੜੇ ਗੇੜੀਆਂ ਮਾਰ ਗਿਆ, ਕੀ ਕਾਰਨ ਸੀਗਾ ਜੀ?
ਦੇਖੋ ਜੀ, ਉਦੋਂ ਐ ਸੀ ਵੀ ਰੋਕ ਟੋਕ ਹੈ ਨਹੀਂ ਸੀ, ਕਿਉਂਕਿ ਜਿਹੜੇ ਫਾਦਰ ਸਾਹਿਬ ਸੀ ਉਹਨਾਂ ਨੇ ਆਪਦੀ ਜਵਾਨੀ ਦੇ ਵਿੱਚ ਐਸ਼ ਨਹੀਂ ਕੀਤੀ, ਕੰਮ ਹੀ ਕੀਤਾ। ਮੇਰੇ ਦਾਦਾ ਜੀ ਗੁਜ਼ਰ ਗਏ ਸੀ, ਉਹਨਾਂ ਦੀ ਛੋਟੀ ਉਮਰ ਸੀ। ਉਦੋਂ ਬਾਅਦ 'ਚ ਉਹਨਾਂ ਨੇ ਸਾਰੀ ਉਮਰ ਕੰਮ ਕੀਤਾ। ਉਹਨਾਂ ਨੂੰ ਐ ਸੀ ਵੀ ਸਾਡੇ ਬੱਚਿਆਂ ਨੂੰ ਨਾ ਕੋਈ ਦੁੱਖ ਤਕਲੀਫ ਨਾ ਹੋਵੇ। ਉਹਨਾਂ ਨੇ ਸਾਨੂੰ ਕਦੇ ਰੋਕ ਟੋਕ ਨਹੀਂ ਕੀਤੀ। ਸਰਕਾਰੀ ਜੌਬ ਸੀਗੀ, ਬਸ ਜੋ ਮੰਗਦੇ ਸੀ ਸਾਨੂੰ ਮਿਲਦਾ ਸੀ। ਮਤਲਬ ਜਿਵੇਂ ਆਪਾਂ ਪ੍ਰਮਾਤਮਾ ਤੋਂ ਕੁਝ ਮੰਗਦੇ ਹਾਂ, ਪਿਓ ਨੇ ਉਹ ਦਿੱਤਾ। ਫਿਰ ਉਹ ਉਦੋਂ ਜਵਾਨੀ ਦੇ ਵਿੱਚ ਯਾਰੀਆਂ ਦੋਸਤੀਆਂ ਵੀ ਕੁਛ ਇਹੋ ਜਿਹੀਆਂ ਬਣ ਜਾਂਦੀਆਂ, ਕੁਛ ਗਲਤ ਸੰਗਤ 'ਚ ਪੈ ਜਾਂਦਾ ਬੰਦਾ, ਫਿਰ ਲੜਾਈਆਂ ਝਗੜੇ ਜੀ। ਮਤਲਬ ਬਹੁਤ ਮੈਂ ਪੈਸਾ ਵੀ ਘਰਦਿਆਂ ਦਾ ਖਰਾਬ ਕੀਤਾ, ਉਹਨਾਂ ਨੂੰ ਦੁੱਖ ਵੀ ਦਿੱਤੇ। ਅੱਜ ਪਛਤਾਉਣਾ, ਕਿਉਂਕਿ ਜਿਹੜੀ ਉਮਰ ਦੇ ਮੈਂ ਮੋੜ ਤੇ ਆ, ਹੁਣ ਮੈਨੂੰ ਐਂ ਲੱਗਦਾ ਵੀ ਕਾਸ਼ ਮੈਂ ਨਾ ਕਰਦਾ ਇਹ ਸਾਰਾ ਕੁਝ।
ਇਹਦਾ ਮਤਲਬ ਹੈ ਕਿ ਜਿਹੜੇ ਮਾਪਿਆਂ ਨੂੰ ਖੁੱਲ੍ਹ ਦਿੱਤੀ ਸੀ, ਉਹਦਾ ਤੁਸੀਂ ਨਜਾਇਜ਼ ਫਾਇਦਾ ਉਠਾ ਗਏ।
ਬਿਲਕੁਲ, ਇਹ 'ਚ ਕੋਈ ਝੂਠ ਨਹੀਂ, ਜੋ ਸੱਚ ਆ ਸੱਚ ਆ ਬਸ। ਬਿਲਕੁਲ ਨਜਾਇਜ਼ ਫਾਇਦਾ ਚੱਕਿਆ, ਉਹਨਾਂ ਨੂੰ ਬਹੁਤ ਦੁੱਖ ਦਿੱਤੇ, ਜੇਲਾਂ ਵੀ ਕੱਟੀਆਂ, ਪਰਚੇ ਪਵਾਏ, ਆਪ ਦਾ ਕੁਛ ਨਹੀਂ, ਲੋਕਾਂ ਪਿੱਛੇ ਲੜੇ ਉਹੀ ਬਸ ਵੀ ਤੂੰ ਐ ਮੈਂ, ਉਦੋਂ ਐ ਸੀ ਲੜਾਈਆਂ, ਕੋਈ ਐ ਨਹੀਂ ਕੋਈ ਗਲਤ ਕੰਮ ਪਿੱਛੇ ਕੋਈ ਗਏ ਹੋਣ ਨਾ, ਲੜਾਈ ਝਗੜੇ ਕੀਤੇ, ਪਰ ਦੁੱਖ ਤਾਂ ਹੋਇਆ ਨਾ। ਆਪ ਵੀ ਬਹੁਤ ਕੁੱਟ ਖਾਧੀ, ਐ ਨਹੀਂ ਵੀ ਕੁੱਟੀ, ਆਪ ਵੀ ਬਹੁਤ ਖਾਧੀ।
ਤੁਸੀਂ ਪੈਸਾ ਵੀ ਖਰਾਬ ਕਰ ਲਿਆ, ਸਮਾਂ ਵੀ ਖਰਾਬ ਕਰ ਲਿਆ, ਜਵਾਨੀ ਵੀ ਖਰਾਬ ਕਰ ਲਈ, ਪਰ ਉਹਨਾਂ ਕੰਮਾਂ ਚੋਂ ਕੁਛ ਪੱਲੇ ਪਿਆ ਕੋਈ ਪਿਆ ਕਿ?
1% ਵੀ ਨਹੀਂ ਜੀ। ਅੱਜ ਵੀ ਮੈਂ ਮਤਲਬ ਜਿਹੜਾ ਮੇਰਾ ਛੋਟਾ ਨਾਮ ਸੀ, ਉਹਦੇ ਨਾਲ ਮੈਨੂੰ ਲੱਗਦਾ ਵੀ ਅੱਧਾ ਸ਼ਹਿਰ ਜਾਣਦਾ ਹੋਊਗਾ ਮੈਨੂੰ। ਤੇ ਮੈਂ ਆਪਦਾ, ਮੇਰਾ ਗੁਰਤੇਜ ਸਿੰਘ ਮੇਰਾ ਨਾਮ ਹੈ, ਮੈਂ ਹਰ ਇੱਕ ਨੂੰ ਉਹੀ ਦੱਸਦਾ। ਜੇ ਕੋਈ ਹੁਣ ਪੁਰਾਣਾ ਆ ਜਾਂਦਾ ਤਾਂ ਉਸ ਨਾਮ ਨਾਲ ਬੁਲਾਉਂਦਾ, ਮੈਨੂੰ ਐਂ ਜਿਹਾ ਲੱਗਦਾ ਵੀ ਯਾਰ ਮੈਨੂੰ ਬੰਦਾ ਇਸ ਨਾਮ ਨਾਲ ਨਾ ਵੀ, ਕਿਉਂਕਿ ਹੋਰ ਕੋਈ ਖੜਾ ਸੁਣਦਾ ਨਾ, ਅਗਲੇ ਨੂੰ ਲੱਗਦਾ ਵੀ ਯਾਰ ਇਹਦਾ ਇਹ ਜਾਂ ਨਾ। ਮੈਨੂੰ ਆਪ ਨੂੰ ਹੁਣ ਫੀਲ ਹੁੰਦਾ। ਪਹਿਲਾਂ ਐਂ ਹੁੰਦਾ ਸੀ ਵੀ ਲੈ ਯਾਰ ਨਾਂ ਹੀ ਬੜੀ ਵੱਡੀ ਚੀਜ਼ ਹੈ, ਪਰ ਗਲਤ ਹੈ, ਇਹਨਾਂ ਚੀਜ਼ਾਂ 'ਚ ਕੁਛ ਨਹੀਂ ਜੀ, ਬਦਨਾਮੀ ਹੈ ਜਿੰਨੀ ਮਰਜ਼ੀ ਖੱਟ ਲਓ।
ਜਿਵੇਂ ਤੁਹਾਡੇ ਫਾਦਰ ਸਰਕਾਰੀ ਨੌਕਰੀ ਕਰਦੇ ਸੀ, ਤਨਖਾਹ ਵੀ ਚੰਗੀ ਹੋਊਗੀ, ਤੇ ਉਦੋਂ ਜੇ ਜੋੜ ਲੈਂਦੇ, ਰੋਕ ਲੈਂਦੇ, ਆਪਦਾ ਕੰਮ ਚਲਾ ਲੈਂਦੇ, ਤਾਂ ਹੁਣ ਇਹ ਨੌਬਤ ਨਾ ਆਉਂਦੀ।
ਇੱਕ ਤਾਂ ਪ੍ਰਮਾਤਮਾ ਦੀ ਚਲੋ ਮੈਨੂੰ ਬਖਸ਼ ਸੀਗੀ ਜੀ ਵੀ ਮੈਂ ਮਿਹਨਤੀ ਤਾਂ ਰਿਹਾ ਹੈ, ਪਰ ਉਹ ਗਲਤ ਕੰਮਾਂ 'ਚ ਵੀ ਲੱਗਦਾ ਰਿਹਾ, ਸਾਰਾ ਕੁਝ ਕੰਮ ਬਥੇਰਾ ਕੀਤਾ, ਪੈਸਾ ਵੀ ਕਮਾਇਆ, ਆਪਦਾ ਬਿਜ਼ਨਸ ਵੀ ਇਹ ਤੋਂ ਪਹਿਲਾਂ ਕੀਤਾ ਸੀ, ਏਸ਼ੀਅਨ ਸਕਾਈ ਸ਼ਾਪ ਦੇ ਪ੍ਰੋਡਕਟ, ਮਹਿਣਾ ਚੌਂਕ ਦੇ ਵਿੱਚ ਆਫਿਸ ਤੱਕ ਸੀਗਾ ਮੇਰਾ, 30-35 ਮੁੰਡੇ ਕੁੜੀਆਂ ਕੰਮ ਕਰਦੇ ਸੀ ਉਹਨਾਂ ਟਾਈਮਾਂ 'ਚ। ਪਰ ਉਹੀ ਗੱਲ, ਨਸ਼ਾ ਵੀ ਕਰਦੇ ਸੀ, ਪੈਸਾ ਗਾਲਦੇ ਸੀ, ਉਹ ਸਾਰਿਆਂ ਦੇ ਵਿੱਚ ਹੀ ਵੰਡ ਦੇਣਾ, ਕਿਸੇ ਨੇ ਕੁਝ ਦੇਣਾ ਨਾ ਦੇਣਾ ਆਪਾਂ ਨੂੰ ਕੋਈ ਹਿਸਾਬ, ਕਿਉਂਕਿ ਘਰੋਂ ਕੋਈ ਪੁੱਛ ਗਿੱਛ ਹੈ ਨਹੀਂ ਸੀ ਵੀ ਕੀ ਕਮਾਇਆ ਕੀ ਨਹੀਂ। ਅਸੀਂ ਖਰਾਬ ਹੀ ਕੀਤਾ, ਕਮਾਇਆ ਵੀ, ਮਿਹਨਤ ਤਾਂ ਕਰਦਾ ਸੀ, ਪਰ ਕਾਸ਼ ਮੈਂ ਜੋੜ ਲੈਂਦਾ।
ਫਿਰ ਇੱਥੋਂ ਤੱਕ ਵੀ ਨੌਬਤ ਆਈ, ਕਹਿੰਦੇ ਆਟੋ ਵੀ ਚਲਾਉਣਾ ਪਿਆ ਜੀ।
ਹਾਂਜੀ, ਬਿਲਕੁਲ ਜੀ। ਮੈਂ ਜੀ ਥਰਮਲ 'ਚ ਲੱਗਿਆ ਸੀ ਕੰਟਰੈਕਟ ਬੇਸ ਤੇ। ਚਲੋ ਫਾਦਰ ਸਾਹਿਬ ਘਰ ਦਾ ਖਰਚਾ ਤਾਂ ਚਲਾਈ ਜਾਂਦੇ ਸੀ, ਉਹ ਜਿਹੜਾ 7-8 ਹਜ਼ਾਰ ਮਿਲਦਾ ਸੀ, ਉਦੋਂ ਨੂੰ ਮੈਂ ਕੁਛ ਕੁ ਸੁਧਰ ਗਿਆ ਸੀ, ਨਸ਼ੇ ਪੱਤੇ ਚੋਂ ਬਾਹਰ ਆ ਗਿਆ ਸੀਗਾ ਜ਼ਿਆਦਾਤਰ, ਤੇ ਥੋੜਾ ਬਹੁਤਾ ਜਿਹੜਾ ਮੇਰਾ ਆਪ ਦਾ ਖਰਚਾ ਸੀਗਾ ਉਹਨੇ ਕੁ ਮੈਨੂੰ ਉੱਥੇ ਮਿਲ ਜਾਂਦੇ ਸੀ, ਆਪਾਂ ਨੂੰ ਕੋਈ ਪਰਵਾਹ ਨਹੀਂ ਸੀਗੀ। ਘਰੋਂ ਫਿਰ ਵੀ ਕਹਿੰਦੇ ਸੀ, ਚੱਲ ਟਿਕਿਆ ਵਾ। 7-8 ਸਾਲ ਜੀ ਮੈਂ ਇੱਥੇ ਲਾਏ ਲਗਾਤਾਰ, ਉਦੋਂ ਬਾਅਦ ਥਰਮਲ ਬੰਦ ਹੋ ਗਿਆ। ਫਿਰ ਜੀ ਫੀਲਡ 'ਚ ਭੇਜਦੇ ਸੀ, ਉਹ 7-8 ਹਜ਼ਾਰ ਨਾਲ ਫਿਰ ਫੀਲਡ ਦੇ ਵਿੱਚ ਨਾ ਤਾਂ ਮੈਨੂੰ ਉਵੇਂ ਕੰਮ ਆਉਂਦਾ ਸੀ। ਆ ਜਿਹੜੇ ਮੁੰਡੇ, ਦੇਖੋ ਇੱਕ ਕੌੜੀ ਸੱਚਾਈ ਹੈ, ਜਿਹੜੇ ਮੁੰਡੇ ਟਰਾਂਸਫਾਰਮਾਂ ਤੇ ਜਾਂ ਲਾਈਨਾਂ ਦੇ ਉੱਤੇ ਅੱਜ ਐਕਸੀਡੈਂਟ ਹੁੰਦੇ ਆ ਨਾ ਜਿਨ੍ਹਾਂ ਦੇ, ਉਹ ਵਿਚਾਰੇ ਅੱਧੋ ਜ਼ਿਆਦਾ ਥਰਮਲ ਵਾਲੇ ਆ ਜੀ, ਜਿਨ੍ਹਾਂ ਨੇ ਫੀਲਡ 'ਚ ਕੰਮ ਨਹੀਂ ਕੀਤਾ ਸੀ। ਉਹਨਾਂ ਨੂੰ ਹੁਣ ਫੀਲਡ 'ਚ ਲਾਤਾ, ਅਗਲਾ 2-400 ਰੁਪਏ ਪਿੱਛੇ ਜਾਂ ਵੀ ਜੇ ਕਹਿਤਾ ਲਾਈਨਮੈਨ ਨੇ ਜਾਂ ਕਿਸੇ ਨੇ ਕਹਿਤਾ ਅਫਸਰ ਨੇ, ਮੰਨਣੀ ਪੈਂਦੀ ਹੈ, ਪਰ ਉਹਨਾਂ ਨੂੰ ਉਵੇਂ ਕੰਮ ਨਹੀਂ ਆਉਂਦਾ ਜੀ, ਤਾਂ ਹੀ ਉਹਨਾਂ ਨਾਲ ਦੁਰਘਟਨਾ ਹੁੰਦੀਆਂ। ਮੈਂ ਥੋੜਾ ਜਿਹਾ ਉਸ ਚੀਜ਼ ਤੋਂ ਪਾਸੇ ਹੋ ਗਿਆ ਵੀ ਨਹੀਂ ਯਾਰ ਮੈਂ ਨਹੀਂ ਕਰਨਾ। ਫਿਰ ਜੀ ਮੈਂ ਡਰਾਈਵਰੀ ਕੀਤੀ, ਪ੍ਰਾਈਵੇਟ ਡਰਾਈਵਰੀ ਵੀ ਕੀਤੀ, ਪਰ ਉਸ 'ਚ ਫਿਰ 24 ਘੰਟੇ ਰੋਡ ਤੇ, ਕਿਉਂਕਿ ਪਰਿਵਾਰ ਵੀ ਦੇਖਣਾ ਫਿਰ, ਕਿਉਂਕਿ ਮਦਰ ਹੈ ਨਹੀਂ, ਫਾਦਰ ਸਾਹਿਬ ਰਿਟਾਇਰ ਹੋ ਚੁੱਕੇ ਸੀ। ਫਿਰ ਉਹ ਛੱਡਿਆ। ਫਿਰ ਮੈਨੂੰ ਆਟੋ ਲੱਗਿਆ ਵੀ ਯਾਰ ਆਟੋ ਦੇ ਵਿੱਚ ਵੀ ਕਮਾਈ ਹੈਗੀ ਕਰਨ ਵਾਲੇ, ਕੀਤੀ ਜੀ। ਫਾਜ਼ਿਲਕਾ ਤੱਕ ਵੀ ਗੇੜੇ ਲੈ ਕੇ ਜਾਂਦਾ ਸੀ, ਆਟੋ 'ਚ ਵੀ ਵਧੀਆ ਕਮਾਈ ਕੀਤੀ, ਪਰ ਫਿਰ ਮੇਰੀ ਡਿਸਕ ਦੀ ਪ੍ਰੋਬਲਮ ਹੋ ਗਈ, ਫਿਰ ਮੈਨੂੰ ਆਟੋ ਛੱਡਣਾ ਪਿਆ ਜੀ। ਫਿਰ ਮੈਂ ਪੈਸੇ ਪੂਸੇ ਵਿਆਜ ਬੂਜ ਤੇ ਲੈ ਕੇ ਇੱਧਰ ਉੱਧਰ ਫੜ ਕੇ ਆ ਥੋੜੇ ਜਿਹੇ ਪੈਸਿਆਂ ਨਾਲ ਆ ਕੰਮ ਸਟਾਰਟ ਕੀਤਾ। ਇੱਥੇ ਐ ਮੈਂ ਬੈਠ ਸਕਦਾ, ਇੱਕ ਖੱਡੇ ਖੁੱਡਿਆਂ ਤਾਂ ਵੱਜਣਾ ਨਹੀਂ, ਬੈਠ ਵੀ ਜਾਊਂਗਾ, ਖੜ ਵੀ ਜਾਊਂਗਾ, ਪਰ ਪ੍ਰਮਾਤਮਾ ਨੇ ਮੇਰੇ ਇੱਥੇ ਵੀ ਪੈਰ ਲਵਾਤੇ। ਮੈਂ ਕਹਿੰਦਾ ਵੀ ਸ਼ੁਕਰ ਹੈ ਦਾਤਿਆ, ਮੈਨੂੰ ਲੱਗਦਾ ਵੀ ਮੈਂ ਇੱਥੋਂ ਤੀਕ ਹੋ ਹੀ ਨਹੀਂ ਸਕਦਾ ਸੀ, ਕਿਤੇ ਕੁੱਟਮਾਰ ਖਾ ਕੇ ਲੱਤ ਬਾਂਹ ਤੜਾਈ ਹੁੰਦੀ, ਕਿਤੇ ਬੈਠਾ ਹੁੰਦਾ ਜਾਂ ਕਿਤੇ ਅੰਦਰ ਹੀ ਹੁੰਦਾ ਕਿਸੇ ਨਾਲ ਮਿਲ ਕੇ, ਪਰ ਪ੍ਰਮਾਤਮਾ ਦਾ ਸ਼ੁਕਰ ਹੈ, ਮਿਹਨਤ ਕਰਨ ਦਾ ਸਵਾਲ ਵੱਖਰਾ ਜੀ। 100 ਵੀ ਕਮਾਉਣਾ ਨੇ ਮੈਨੂੰ ਐਂ ਲੱਗਦਾ 1000।
ਪਰਮਾਤਮਾ ਨੇ ਫਿਰ ਵੀ ਚੰਗਾ ਸਮਾਂ ਲਿਆਂਦਾ ਕਿ ਮੋੜ ਦਿੱਤਾ ਉਸ ਗੱਲ।
ਬਿਲਕੁਲ ਜੀ ਬਿਲਕੁਲ, ਮੈਂ ਤਾਂ ਉਹਦਾ ਸ਼ੁਕਰਗੁਜ਼ਾਰ ਹਾਂ ਵੀ ਮੈਨੂੰ ਮਿਹਨਤ ਕਰਨ ਦਾ ਬਹੁਤ। ਪਰ ਹਾਂ, ਜਿਹੜੇ ਕੁਛ ਉਸ ਲਾਈਨ ਦੇ ਬੰਦੇ ਵੀ ਸੀਗੇ, ਚਲੋ ਲੜਾਈ ਝਗੜੇ ਵਾਲੇ ਜਾਂ ਜਿਹੜੇ ਕਹਿੰਦੇ ਸ਼ੂੰਪ ਆ, ਇੱਕ ਵੀ ਬੰਦੇ ਨੇ ਕਦੇ ਮੈਨੂੰ ਇੱਥੇ ਆ ਕੇ ਕਿਹਾ ਨਹੀਂ। ਜੇ ਕੋਈ ਲੰਘਦਾ ਟੱਪਦਾ ਵੀ ਖੜ ਜਾਂਦਾ ਵੀ ਤੂੰ ਯਾਰ ਆਹ ਕੀ ਕਰਨ ਲੱਗ ਲਿਆ, ਆ ਕੇ ਤਾਂ ਕਹਿੰਦਾ ਯਾਰ ਬਹੁਤ ਵਧੀਆ ਯਾਰ ਤੂੰ ਕੰਮ ਕਰ ਰਿਹਾ। ਮੈਨੂੰ ਬੜੀ ਖੁਸ਼ੀ ਮਿਲਦੀ ਹੈ ਵੀ ਯਾਰ ਮੈਨੂੰ ਫਿਰ ਵੀ ਸਪੋਰਟ ਕਰ ਰਿਹਾ ਵੀ ਯਾਰ ਠੀਕ ਹੈ। ਵੀ ਉਹਨਾਂ ਕੰਮਾਂ 'ਚ ਵੀ ਇੱਜ਼ਤ ਤਾਂ ਉਵੇਂ ਭਾਵੇਂ ਮੂੰਹ ਤੇ ਕਰਦੇ ਸੀ ਵੀ ਹਾਂ ਇਹ ਘੈਂਟ, ਪਰ ਇੱਥੇ ਵੀ ਆ ਕੇ ਜੇ ਮੈਨੂੰ ਕੰਮ ਕਰਦੇ ਨੇ ਵੀ ਐਂ ਕਹਿੰਦੇ ਵੀ ਤੂੰ ਵਧੀਆ ਯਾਰ, ਫਿਰ ਆਹ ਹੀ ਵਧੀਆ ਨਾ, ਉਹ 'ਚ ਬਦਨਾਮੀ ਹੈ, ਇਹ 'ਚ ਬਦਨਾਮੀ ਨਹੀਂ ਹੈਗੀ।
ਨਾ ਕਿਸੇ ਨੇ ਆਈ ਨਹੀਂ ਆ ਕੇ ਆਖਿਆ ਯਾਰ ਇਹ ਕੀ ਇਹੋ ਜਿਹਾ ਕੰਮ ਕਰ ਲਿਆ, ਤੂੰ ਤਾਂ ਬਦਮਾਸ਼ੀ ਕਰਦਾ ਸੀ ਉਦੋਂ ਤੇ ਹੁਣ ਇਹੋ ਜਿਹੇ ਕੰਮਾਂ 'ਚ ਆ ਗਿਆ।
ਉਹ ਬਦਮਾਸ਼ ਤੱਕ ਵੀ ਆ ਕੇ ਐਂ ਕਹਿੰਦੇ ਆ ਜੀ ਵੀ ਬਹੁਤ ਵਧੀਆ ਵੀ ਤੂੰ ਤਾਂ ਬਸ ਇੱਥੇ ਲੱਗਿਆ ਰਹੇ। ਉਹ ਅਸਲ ਦੇ ਵਿੱਚ ਨਾ 90% ਜਿਹੜੇ ਬਦਨਾਮ ਹੋ ਜਾਂਦੇ ਆ ਜਾਂ ਲੜਾਈਆਂ ਝਗੜੇ ਵਾਲੇ, ਉਹ ਨਿਕਲਣਾ ਤਾਂ ਚਾਹੁੰਦੇ ਉਸ ਚੀਜ਼ ਚੋਂ, ਪਰ ਉਹਨਾਂ ਨੂੰ ਨਾ ਅੰਦਰ ਉਹੀ ਗੱਲ ਵੀ ਮੈਂਟੈਲਿਟੀ ਉਹਨਾਂ ਦੀ ਇਹੋ ਜਿਹੀ ਬਣ ਜਾਂਦੀ ਵੀ ਯਾਰ ਮੈਨੂੰ ਫਲਾਨਾ ਕਹੂਗਾ ਤੂੰ ਰੇਹੜੀ ਲਾ ਲਈ, ਤੂੰ ਆਟੋ ਚਲਾ ਲਿਆ, ਤੂੰ ਆਹ ਛੋਟਾ ਕੰਮ ਕਰਨ ਲੱਗ ਗਿਆ। ਉਹ ਬਸ ਇਸੇ ਚੀਜ਼ ਤੋਂ ਡਰ ਕੇ ਨਹੀਂ ਨਿਕਲਦੇ, ਉਹਨਾਂ ਦਾ ਜੀ ਨਹੀਂ ਕਰਦਾ ਉਹ ਤੋਂ ਬਾਅਦ ਚ ਲੋਕ ਕੀ ਕਹਿਣਗੇ।
ਵੀ ਲੋਕ ਕੀ ਕਹਿਣਗੇ,
ਪਰ ਜੇ ਤੁਸੀਂ ਉਹੀ ਗੱਲ ਵੀ ਆਪਦਾ ਸਵਿਚ ਲੋਕਾਂ ਨੂੰ ਦੇ ਦੇਣਾ ਵੀ ਆ ਔਨ, ਵੀ ਤੂੰ ਗਲਤ ਹੈ, ਵੀ ਉਹਨੇ ਔਨ ਕਰਤਾ ਤਾਂ ਹਾਂ ਗਲਤ ਹੈ, ਸਵਿਚ ਕਿਸੇ ਦੇ ਹੱਥ ਨਾ ਦਿਓ ਜੀ, ਆਪਦੀ ਕਰੋ, ਪਰ ਮੈਂ ਕਹਿੰਦਾ ਚੰਗਾ ਕਰੋ, ਚੰਗਾ ਕਰੋ ਬਸ।
ਤੇ ਫਿਰ ਤੁਹਾਡਾ ਵਿਆਹ ਹੋਇਆ ਸੀਗਾ ਤੇ ਘਰਦਿਆਂ ਨੇ ਨਹੀਂ ਇਹ ਕਿਹਾ ਵੀ ਤੁਸੀਂ ਆਹ ਕੰਮ ਕੀ ਕੀਤਾ ਤੇ ਹੁਣ ਇਹ ਕੰਮ ਚ ਆ ਗਏ?
ਘਰ ਦੀ ਤਾਂ ਜੀ ਦੇਖੋ ਮੇਰੀ, ਮੈਂ ਵਿਆਹ ਤੋਂ ਬਾਅਦ ਵੀ ਲੜਦਾ ਲੁੜਦਾ ਰਿਹਾ, ਉਦੋਂ ਵੀ ਉਹ ਕਹਿੰਦੇ ਸੀ ਵੀ ਤੁਸੀਂ ਇਸ ਕੰਮ ਚੋਂ ਨਿਕਲ ਜਾਓ, ਪਰ ਉਹਨੇ ਮੇਰੀ ਸਪੋਰਟ ਕੀਤੀ। ਮੈਂ ਆਟੋ ਚਲਾਇਆ, ਅਸੀਂ ਸ਼ਾਪਿੰਗ ਤੱਕ ਵੀ, ਗੱਡੀਆਂ ਵੀ ਸੀਗੀਆਂ, ਗੱਡੀਆਂ ਤੋਂ ਸ਼ਾਪਿੰਗ ਤੱਕ ਵੀ ਆਟੋ ਜਾਂਦੇ, ਕੋਈ ਉਹਨੂੰ ਐ ਨਹੀਂ ਹੁੰਦਾ ਸੀਗਾ ਵੀ ਅਸੀਂ ਆਟੋ ਤੇ ਗਏ ਆ। ਗੁਰਦੁਆਰਾ ਸਾਹਿਬ ਜਾਣਾ ਤਲਵੰਡੀ, ਉੱਥੇ ਵੀ ਆਟੋ 'ਤੇ। ਕੋਈ ਮਤਲਬ ਮੈਂ ਕਹਿੰਦਾ ਵੀ ਇਹੋ ਜਿਹਾ ਜੀਵਨ ਸਾਥੀ ਪ੍ਰਮਾਤਮਾ ਨਾ ਹਰ ਇੱਕ ਨੂੰ ਦੇਵੇ ਜੋ ਸਮਝਦੇ। ਅੱਜ ਵੀ ਮੇਰੇ ਨਾਲ ਖੜੀ ਹੈ ਜੀ, ਮੇਰੇ ਨਾਲ ਕੰਮ ਕਰਾਉਂਦੀ ਹੈ, ਘਰੇ ਸਾਰਾ ਕੰਮ ਕਰਦੀ ਹੈ। ਮੇਰੀ ਬੱਚੀ ਥੋੜੀ ਮਤਲਬ ਸਪੈਸ਼ਲ ਚਾਈਲਡ ਹੈ, ਉਹਨੂੰ ਵੀ ਸਾਂਭਦੀ ਹੈ। ਮੈਨੂੰ ਲੱਗਦਾ ਵੀ 24 ਘੰਟੇ 'ਚ 2-4 ਘੰਟੇ ਸ਼ਾਇਦ ਇਹਦੇ ਹਿੱਸੇ ਰੈਸਟ ਆਉਂਦੀ ਹੈ, ਨਹੀਂ ਤਾਂ ਅਦਰਵਾਈਜ਼ ਨਹੀਂ ਆਉਂਦੀ। ਪਰ ਉਹ ਧੰਨ ਹੈ, ਮੇਰੇ ਤੋਂ ਵੀ ਹਜ਼ਾਰ ਗੁਣਾ ਚੰਗੀ ਹੈ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਕਹਿਣਾ ਚਾਹੋਗੇ? ਜਿਵੇਂ ਹੁਣ ਚਲੋ ਪਹਿਲਾਂ ਗਲਤ ਕੰਮਾਂ 'ਚ ਪੈ ਗਏ ਸੀ, ਪਰ ਹੁਣ ਬਹੁਤ ਵਧੀਆ ਕੰਮ ਚਲਾਇਆ ਗਾ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਸਹਿਯੋਗ ਦੇ ਰਹੇ ਹੋ।
ਗਲਤ ਕੰਮ ਮੈਂ ਤੁਹਾਨੂੰ ਦੱਸਦੀ ਹਾਂ, ਗਲਤ ਕੰਮ ਇੱਕ ਤਾਂ ਹੁੰਦਾ ਹੈ ਵੀ ਕਿਸੇ ਨਾਲ ਦਗਾ ਕਰਨੀ, ਕਿਸੇ ਦਾ ਕੁਝ ਖੋਹ ਲੈਣਾ, ਉਹੋ ਜਿਹੇ ਕੰਮ ਇਹਨਾਂ ਨੇ ਕਦੇ ਵੀ ਨਹੀਂ ਕਰੇ। ਇਹਨਾਂ ਦੀ ਗਲਤੀ ਜਿਹੜੀ ਇਹ ਸੀਗੀ ਵੀ ਕੁਝ ਜ਼ਿਆਦਾ ਹੀ ਅੱਗੇ ਅੱਗੇ ਖੁੱਲ ਗਏ, ਵੀ ਜਿਵੇਂ ਕੋਈ ਕਹਿੰਦਾ ਉਹਦੇ ਨਾਲ ਹੀ ਰਲ ਗਏ, ਹਾਂ ਯਾਰ ਉਹਨੂੰ ਐਂ ਕਰਨਾ, ਦੋਸਤੀ ਯਾਰੀ 'ਚ ਕੁਝ ਜ਼ਿਆਦਾ ਇਨਵੋਲਵ ਹੋ ਗਏ। ਕਿਉਂਕਿ ਜੇ ਇਹਨਾਂ ਨੇ ਉਸ ਲੈਵਲ ਤੇ ਗਲਤ ਕੰਮ ਕਰੇ ਹੁੰਦੇ, ਮੈਨੂੰ ਨਹੀਂ ਲੱਗਦਾ ਵੀ ਮੈਂ ਵੀ ਨਾ ਖੜ ਪਾਉਂਦੀ, ਮੈਂ ਵੀ ਤਾਂ ਹੀ ਖੜੇ। ਬੰਦਾ ਕਹਿੰਦੇ ਅੰਦਰੋਂ ਸੱਚਾ ਹੋਵੇ। ਇਹਨਾਂ ਨੇ ਗਵਾਇਆ ਤਾਂ ਇਸ ਕਰਕੇ ਹੈ ਵੀ ਜਿਹੜੀ ਯਾਰੀਆਂ ਦੋਸਤੀਆਂ ਹੈਗੀਆਂ ਇਹਨਾਂ ਦੇ ਨਾਲ ਖੜੇ, ਉਹ ਵੀ ਅੱਜ ਇਹਨਾਂ ਨਾਲ ਤਾਂ ਹੀ ਸਪੋਰਟ ਕਰ ਰਹੇ, ਪਤਾ ਬੰਦਾ ਖਰਾਬ ਨਹੀਂ। ਬੰਦੇ ਨੇ ਸਾਡੇ ਪਿੱਛੇ ਹੀ ਜ਼ਿੰਦਗੀ, ਬੰਦੇ ਵੀ ਕਮਾਏ ਆ ਜਿਨ੍ਹਾਂ ਪਿੱਛੇ ਜਾਨ ਦੇਣ ਨੂੰ ਵੀ ਤਿਆਰ ਰਹੇ, ਹਮੇਸ਼ਾ ਹੀ ਰਹੇ, ਤਾਂ ਉਹ ਹੁਣ ਸਪੋਰਟ ਕਿਉਂ ਕਰਦੇ ਆ? ਵੀ ਬੰਦਾ ਸੱਚਾ ਹੈ ਯਾਰ। ਦੇਖੋ ਮਾਲਕ ਉਸੇ ਦੀ ਮਦਦ ਕਰਦਾ ਹੈ, ਉਸੇ ਦਾ ਹੀ ਹੱਥ ਫੜਦਾ ਜਿਹੜਾ ਬੰਦਾ ਅੰਦਰੋਂ ਸੱਚਾ ਹੋਵੇ। ਜਿਹੜੇ ਬੰਦੇ ਨੇ ਦਗਾਬਾਜ਼ੀਆਂ ਕੀਤੀਆਂ ਹੋਣ, ਉਹੋ ਜਿਹਾ ਕੰਮ ਕੀਤਾ, ਰੱਬ ਉਹਦਾ ਕਦੇ ਸਾਥ ਨਹੀਂ ਦਿੰਦਾ। ਪਤਾ ਵੀ ਯਾਰ ਬੰਦਾ ਇਹ ਕਿਸੇ ਦਾ ਖਾਊਗਾ। ਇਹਨਾਂ ਨੇ ਖਾਧਾ ਕਦੇ ਨਹੀਂ, ਕਿਸੇ ਦਾ ਖਵਾਇਆ ਹੀ ਹੈ, ਉੱਥੇ ਮਾਰ ਖਾ ਗਏ ਵੀ ਕੁਝ ਜ਼ਿਆਦਾ ਹੀ ਸੱਚੇ ਬਣ ਗਏ ਇਸ ਦੁਨੀਆ 'ਚ, ਕੁਝ ਜ਼ਿਆਦਾ ਹੀ ਐ ਹੋ ਗਏ ਵੀ ਕੋਈ ਗੱਲ ਨਹੀਂ ਯਾਰ ਮੈਂ ਖੜਾ। ਹੁਣ ਇਹਨਾਂ ਨੂੰ ਸਮਝ ਆ ਗਿਆ ਵੀ ਯਾਰ ਹਰੇਕ ਬੰਦਾ ਉਹੋ ਜਿਹਾ ਨਹੀਂ ਹੁੰਦਾ, ਹਰੇਕ ਬੰਦਾ ਆਪਣੇ ਵਰਗਾ ਨਹੀਂ ਹੁੰਦਾ ਵੀ ਤੁਸੀਂ ਉਹਨੂੰ ਕਹੋ ਯਾਰ ਮੈਂ ਖੜਾ ਹੈ। ਕਿਉਂਕਿ ਇਹਨਾਂ ਨੂੰ ਕਈ ਲੋਕ ਛੱਡ ਵੀ ਗਏ, ਕਈ ਲੋਕ ਖੜੇ ਵੀ ਹੈ। ਹੁਣ ਇਹਨਾਂ ਨੂੰ ਇਹ ਸਮਝ ਆ ਗਈ ਹੈ ਵੀ ਯਾਰ ਨਹੀਂ ਯਾਰ ਕੁਝ ਕਰਨਾ। ਬਹੁਤ ਕਮਾਇਆ ਹੈ ਇਹਨਾਂ ਨੇ, ਬਹੁਤ ਦਿਮਾਗ ਹੈ ਇਹਨਾਂ ਦਾ, ਮੈਨੂੰ ਪਤਾ ਹੈਗਾ, ਕਿਉਂ ਮੈਂ ਨਾਲ ਤੁਹਾਨੂੰ ਪਤਾ ਹੀ ਹੈ ਵੀ ਇਹਨਾਂ ਤਾਂ ਕੋਈ ਵੀ ਚੰਗਾ ਨਹੀਂ ਹੁੰਦਾ ਵੀ ਇਸ ਲੈਵਲ ਤੇ ਖੜਾ ਰਹੇ। 14 ਸਾਲ ਸਾਡੇ ਵਿਆਹ ਨੂੰ ਹੋ ਗਏ ਆ, ਇਸ ਲੈਵਲ ਤੋਂ ਕੋਈ ਵੀ ਖੜਾ ਨਹੀਂ ਰਹਿੰਦਾ। ਅਗਲਾ ਕਹਿੰਦਾ ਯਾਰ ਮੈਂ ਕੀ ਲੈਣਾ, ਕਿਉਂਕਿ ਮੇਰੇ ਖੁਦ ਦੇ ਫਾਦਰ ਸਾਹਿਬ ਸਰਕਾਰੀ ਨੌਕਰੀ ਹੈ, ਵੈਲ ਐਜੂਕੇਟਡ ਮੇਰੇ Family ਹੈ ਸਾਰੀ। ਮੈਂ ਹੁਣ ਸਾਡੇ ਦੇਖ ਲਓ 14 ਸਾਲ ਬਾਅਦ ਮਤਲਬ ਮੇਰੀ Family ਨਾਲ ਮੇਰੀ ਗੱਲਬਾਤ ਹੋਈ ਹੈ, ਉਹਨਾਂ ਨੇ ਮੈਨੂੰ ਬੁਲਾਇਆ, ਅਸੀਂ ਗਏ। ਹੁਣ ਦੋ ਤਿੰਨ ਵਾਰ ਅਸੀਂ ਜਾ ਵੀ ਚੁੱਕੇ ਹਾਂ। ਉਹ ਵੀ ਸਾਨੂੰ ਇੰਨਾ ਪਿਆਰ ਕਰਦੇ, ਉਹਨਾਂ ਨੂੰ ਪਤਾ ਵੀ ਮੁੰਡਾ ਕਦੇ ਵੀ ਮਾੜਾ ਨਹੀਂ ਸੀ। ਮੁੰਡਾ ਕਿਉਂ ਮਾੜਾ ਬਣਿਆ? ਯਾਰੀਆਂ ਦੋਸਤੀਆਂ ਪਿੱਛੇ ਸਭ ਕੁਝ ਗਵਾ ਲਿਆ। ਪਰ ਐ ਵੀ ਪ੍ਰਮਾਤਮਾ ਨੇ ਫਿਰ ਵੀ ਸਾਨੂੰ, ਅਸੀਂ ਵਧੀਆ ਘਰ ਬਣਾਇਆ ਹੋਇਆ ਹੈਗਾ, ਵਧੀਆ ਬਾਲ ਬੱਚੇ ਆ ਸਾਡੇ, ਵਧੀਆ ਹੁਣ ਸਾਡਾ ਚੱਲੀ ਜਾਂਦਾ। ਹੁਣ ਦੇਖੋ ਜੀ ਇਹ ਤਾਂ ਸਬਰ ਦੀ ਗੱਲ ਆ। ਹੁਣ ਜਿਹੜੇ ਸਾਡੇ ਨਾਲ ਖੜੇ ਉਹਨਾਂ ਨੂੰ ਬਾੜੇ 'ਚ ਵੀ ਸਬਰ ਨਹੀਂ ਹੈ, ਸਾਨੂੰ ਇੰਨੇ 'ਚ ਵੀ ਸਬਰ ਹੈ ਵੀ ਯਾਰ ਬਹੁਤ ਕਮਾ ਰਿਹਾ, ਬਹੁਤ ਹੈ ਯਾਰ, ਇਹਨਾਂ ਪਰਮਾਤਮਾ ਦੇ ਹੀ ਚੱਲੇ ਸਾਨੂੰ ਤਾਂ।
ਫਿਰ ਤੁਹਾਨੂੰ ਇੱਕ ਵਾਰੀ ਦੱਸ ਦਈਏ ਕਿ ਇਹ ਵੀਰ ਹੈ ਜਿਹੜਾ, ਇਹ ਅੱਜ ਕੱਲ ਦੇ ਜਿਹੜੀ ਜਨਰੇਸ਼ਨ ਹੈਗੀ ਉਹਨੂੰ ਇੱਕ ਸਿੱਖਿਆ ਦਿੰਦਾ ਗਾ, ਕਿਉਂਕਿ ਇਹ ਕਿਤੇ ਗਲਤ ਕੰਮਾਂ 'ਚ ਪੈ ਗਿਆ ਸੀ, ਗਲਤ ਸੰਗਤ 'ਚ ਪੈ ਗਿਆ ਸੀ, ਜਿੱਥੇ ਕਿ ਆਪਣਾ ਸਮਾਂ ਵੀ ਬਰਬਾਦ ਕਰ ਲਿਆ ਤੇ ਆਪਣੇ ਪੈਸੇ ਵੀ ਬਰਬਾਦ ਕਰ ਲਏ। ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਨਵਾਂ ਰਾਹ ਚੁਣਿਆ, ਜਿਹੜਾ ਕਿ ਤਰੱਕੀ ਵੱਲ ਜਾਂਦਾ ਹੈਗਾ ਤੇ ਉਸ ਵਿੱਚ ਸਕਸੈਸਫੁਲ ਵੀ ਹੋ ਰਿਹਾ ਹੈਗਾ। ਤੇ ਅੱਜ ਕੱਲ੍ਹ ਦੇ ਜਿਹੜੀ ਜਨਰੇਸ਼ਨ ਹੈਗੀ, ਗਲਤ ਕੰਮਾਂ 'ਚ ਪਈ ਹੈਗੀ, ਗਲਤ ਸੰਗਤ 'ਚ ਪਈ ਹੈ, ਨਸ਼ਾ 'ਚ ਪਈ ਆ, ਉਹਨਾਂ ਨੂੰ ਵੀ ਇੱਕ ਸਿੱਖਿਆ ਦਿੰਦੇ ਹੈਗੇ ਕਿ ਇਹਨਾਂ ਕੰਮਾਂ ਨੂੰ ਛੱਡ ਕੇ ਆਪਣੇ ਕੰਮ ਕਰੋ, ਤਾਂ ਜੋ ਆਪਣੀ ਜਿਹੜੀ ਜ਼ਿੰਦਗੀ ਆ ਉਹ ਖੁਸ਼ੀ-ਖੁਸ਼ੀ ਜੀ ਸਕੋ। Bathinda ਤੋਂ Ajit ਟੀਵੀ ਲਈ ਨਰਸਿੰਘ ਸਿੱਧੂ ਦੀ ਰਿਪੋਰਟ।